谢谢老伙 ਨਾ ਪਾੜੇ ਪਿੰਡ ਤੇ ਜਾਣ ਵਾਲੀ ਆ ਇਹ ਮੇਰਾ ਭਰਾ ਘਰ ਆਇਆ ਸੀ ਇੱਕ ਕੁੜੀ ਨੂੰ ਲੈ ਕੇ ਪਤਾ ਨਹੀਂ ਕੌਣ ਸੀ ਤੇ ਆਇਆ ਆਪਾਂ ਬਿਠਾਇਆ ਤੇ ਉਸੇ ਵੇਲੇ ਨਾ ਇੱਕ ਪਿੰਡ ਦੀ ਕੁੜੀ ਕੁੜੀ ਅੱਜ ਆਈ ਉਹ ਸਾਡੇ ਘਰ ਆ ਗਈ ਏ ਡਰ ਕਰ ਕਹਿੰਦੇ ਮੈਂ ਗੇਟ ਖੋਲ੍ਹਦੀ ਮੈਂ ੱੱਕਾ ਮਾਰ ਕੇ ਪਰੇ ਸੌਤਦੀ ਸੀ ਵੀ ਅੰਦਰ ਜਾਂਦੀ ਮੇਰੇ ਭਰਾ ਨੂੰ ਮਾਰਦੀ ਕੋਟਦੀ ਉਹ ਕੁੜੀ ਨੇ ਵੀ ਕੋਟਦੀ ਬੜਾ ਮਾਰਦੀ ਆ ਆਪਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸੰਗ ੱੱਕਾ ਮਾਰਿਆ ਟੀ-ਸ਼ਰਟ ਪਾੜਦੀ ਮੇਰੀ ਬਾਹਾਂ ਤੇ ਵੀ ਲੈ ਨੂ ਲਾਇ ਬਰਾਸ਼ ਗਾਂ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਨਤਮ ਕਰ ਮਾਰਨ ਮੂਰਨ ਦਾ ਬੜਾ ਮਾਰਿਆ ਉਹਨੇ ਮੇਰੇ ਭਰਾ ਨੂੰ ਉਹਨੇ ਉਹਨੇ ਡਾਰ ਗਿਆ ਮੋਨ ਡਾਰ ਗਿਆ ਉਹਨੂੰ ਧਮਕੇ ਦੇ ਕੇ ਤੈਨੂੰ ਮਾਰ ਹੀ ਦੇ ਮਰ ਗਿਆ ਉਸ ਵੇਲੇ ਪੋਲੀ ਸ਼ੰਭੀ ਸਾਹਲੇ ਜੀ ਸਰਵਨਾਂ ਹੀ ਉਹਦਾ ਕੀ ਕਰਦਾ ਫਾਦਰ ਦਾ ਸਰਜੀਤ ਰਾਜ ਹੀ ਉਹ ਟਿੱਪਲ ਚਲਾਉਂਦਾ ਪਿੰਡ ਦੇ ਮੁੰਡੇ ਦਾ ਹੀ ਟਿੱਪਲ ਚਲਾਉਂਦਾ ਹੀ ਉਹ ਮੇਰਾ ਬੇਡ ਦਾ ਨਾਮ ਸਰਵਨ ਕੁਮਾਰ ਪੁੱਤਰ ਸ਼੍ਰੀ ਸਜੀਤ ਰਾਜ ਦਾ ਸੀ ਮੈਂ ਆਪਣੇ ਕੰਮ ਤੇ ਡਿਊਟੀ ਤੇ ਗਿਆ ਹੋਇਆ ਸੀ ਮੇਰਾ ਪੇਡਾ ਘਰ ਆਇਆ ਘਰ ਆਇਆ ਤੇ ਮੈਨੂੰ ਨਹੀਂ ਪਤਾ ਮੈਂ ਆਪਣੇ ਡਿਊਟੀ ਤੇ ਗਿਆ ਹੋਇਆ ਤੇ ਮੇਰੇ ਬੱਚੇ ਘਰ ਹੀ ਪਿੰਡ ਦੇ ਪਿੰਡੇ ਕੁੜੀ ਦੇ ਉਹਨਾਂ ਨਾਲ ਜਵਾਈ ਆ ਗਏ ਸਿੱਧਾ ਘਰ ਵਿੱਚ ਆ ਕੇ ਉਹਨਾਂ ਮੇਰੇ ਬੇਟੇ ਨੂੰ ਕੁੱਟਿਆ ਤੇ ਧਮਕਾਇਆ ਅਤੇ ਅਤੇ ਉਹਨੂੰ ਕੋਈ ਧਮਕੀ ਦਿੱਤੀ ਗਈ ਤੇ ਮੈਂ ਤੰਤ ਤੰਬਾ ਬਾਹਰ ਨਿਕਲ ਗਿਆ ਤੇ ਸਾਰੇ ਪਰਿਵਾਰ ਤੁਹਾਡੇ ਨੂੰ ਐਸੀ ਖਤਮ ਕਰ ਦੇਣਾ ਆ ਉਹਨਾਂ ਦਾ ਦੇ ਹੋਏ ਸਲਫਾਜ਼ ਕਰ ਤੇ ਮੇਰਾ ਪੁੱਤਰ ਦੀ ਡੈਥ ਹੋ ਗਈ ਮੈਨੂੰ ਇਨਸਾਫ ਦਿੱਤਾ ਜਾਏ ਮੈਨੂੰ ਇਨਸਾਫ ਦਿੱਤਾ ਜਾਏ ਮੇਰੇ ਬੱਚੇ ਤਾਂ ਮੇਰੇ ਵਿੱਚ ਚਾਰ ਗੁੱਡੀਆਂ ਤੇ ਮੈਂ ਇਕੱਲਾ ਗਲਾ ਬੱਚਾ ਆਈ ਤੇ ਮੇਰਾ ਮੇਰੀ ਸਿਸ ਨੂੰ ਮੇਰੇ ਪਿੰਡ ਜੇ ਕੋਈ ਸੁਣਵਾਈ ਨਹੀਂ ਗਰੀਬ ਉਹਨਾਂ ਨਾਲ ਮੈਨੂੰ ਸੁਣਵਾਈ ਕੀਤੀ ਜਾਵੇ ਮੈਂ ਗਾਰਜੈਂਸੀ ਚ ਅਲਫਾਬਾ ਕੰਮ ਕਰਨਾ ਮਤਲਬ ਆ ਜੀ ਜਨ ਜਿੱਥੇ ਮੈਂ ਹਲਪੜਾ ਕੰਮ ਕਰਨਾ ਆ ਮੈਂ ਡੇਲੀ ਵੇਜ ਤੇ ਲੱਗਾ ਨਾ ਮੁੰਨੇ ਦੀ ਉਮਰ ਕਿੰਨੀ ਸੀ ਕੀ ਕਰਦਾ ਸੀ ਉਹ ਟਰੱਕ ਡਰਾਈਵਰ ਇਹ ਰਹਿਣਾ ਟਰੱਕ ਡਰਾਈਵਰ ਹੀ ਇਹਨਾਂ ਦਾ ਪੁਲਿਸਟਰ ਹੀ ਇਹਨਾਂ ਦਾ ਟਰੱਕ ਦਾ ਟ੍ਰਿਪ ਰੇਟ ਦੇਦਾ ਜੀ ਕੰਮ ਕਰਦਾ ਸੀ ਕੰਪਲੇਟ ਕਰਕੇ ਪੁਲਿਸ ਨੂੰ ਫੋਲਸਰ ਕੰਪਲੇਂਟ ਕਰਾ ਕੇ ਤਾਂ ਕਿ ਕਰਨਾ ਸੁਣਵਾਈ ਲਿਖਣਾ ਆ ਸਾਨੂੰ ਭਾਈ ਚੱਲ ਰਹੀ ਹੈ ਸਾਨੂੰ ਲਿਖਣ ਦੀ ਤੇ ਮੈਨੂੰ ਮੈਨੂੰ ਬੇਨਤੀ ਹੈ ਤੁਹਾਡੇ ਅੱਗੇ ਕਿ ਮੇਰੀ ਸੁਣਵਾਈ ਕੀਤੀ ਜਾਏ ਮੇਰੇ ਤੇ ਪੁਲਿਸ ਨੇ ਕਾਰਵਾਈ ਹੈ ਇਹ ਨਾ ਕੋਈ ਕਾਰਵਾਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸੋ 10 ਵਜੇ ਦਾ ਤਾਂ ਆ ਮਾ ਸਾਡਾ ਰਹਿਤਾ ਕਿ ਉਹ ਕਾਰਵਾਈ ਹੋਈ ਜਾਵੇ। ਅਸੀਂ ਮੰਗ ਕਰਦੇ ਹਾਂ ਕਿ ਸਾਡੇ ਦੋਸਤਿਆਂ ਦੇ ਸੌਖੇ ਸੌਖੇ ਕੋਈ ਕਾਰਵਾਈ ਆਏ ਤਾਂ ਸਾਨੂੰ ਗਰੀਬ ਨੂੰ ਇਨਸਾਫ ਦਵਾਇਆ ਜਾਵੇ।